ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਵਾਹਿਗੁਰੂ ਖਾਲਸਾ
ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ 'ਚ ਖੁਸ਼ ਹੋਵੋਗੇ।
ਚੜ੍ਹਦੀ ਕਲਾ
ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਅਸੀਂ ਫਿਲਹਾਲ ਚਲੋ ਅੱਜ ਗਏ ਹੋਏ ਸੀਗੇ ਕਿਤੇ। ਅ ਜਿਹੜਾ ਕਹਿੰਦੇ ਵੀ ਪਿਆਰ ਹੁੰਦਾ ਨਾ, ਜਿੱਥੇ ਬੰਦੇ ਦਾ ਦਿਲ ਦਾ ਲਗਾਅ ਹੁੰਦਾ ਹਨਾ, ਵੀ ਹਾਂ ਭਾਈ ਮੇਰੀ ਧੀ ਆ, ਤੇ ਉੱਥੇ ਨੂੰ ਬੰਦਾ ਆਪੇ ਖਿੱਚਿਆ ਜਾਂਦਾ। ਅ ਬਾਪੂ ਜੀ ਆਏ ਆ ਜੀ, ਇਹਨਾਂ ਦਾ ਪਿੰਡ ਹੈਗਾ ਏ ਝੱਲੀਆਂ ਖੁਰਦ ਜੀ।
ਹਾਂ ਚੱਲੇ ਮੈਂ ਖੋਰਦਾ ਖੋਰਦਾ ਆਵੇਂ ਝਾੜੂ ਵਾਲਾ ਆਮ ਝਾੜੂ ਮੋੜ ਲੱਗਿਆ ਵਾ।
ਤੇ ਬਾਪੂ ਜੀ, ਹਾਂਜੀ, ਪਿੱਛੇ ਜੇ ਪਿੱਛੇ ਜੇ ਬਾਪੂ ਜੀ ਆਪਣੇ ਆਏ ਤੇ ਇਹਨਾਂ ਦਾ ਰਾਜ ਮਿਸਤਰੀ ਦਾ ਕੰਮ ਆ ਜੀ, ਬਹੁਤ ਸੋਹਣਾ।
ਖਾਨਦਾਨ ਵਿੱਚ ਸਰਟੀਫਿਕੇਟ ਵਿੱਚ ਲੋਹਾਰ ਤਰਖਾਣ ਦਾ।
ਹਾਂਜੀ ਹਾਂ, ਬਹੁਤ ਸੋਹਣਾ, ਬਹੁਤ ਸੋਹਣਾ ਕੰਮ ਕਰਦੇ ਆ ਜੀ।
ਈਸ਼ਾ ਮੈਡਮ।
ਤੇ ਸਾਡੇ ਹੁਣ ਖੁਰਲੀ ਪਿੱਛੇ ਜੇ ਕੱਟੂਆਂ ਦੀ ਬਣਾ ਕੇ ਗਏ ਤੇ ਚਵੱਚੇ ਬਣਾਏ ਤੇ ਇੱਕ ਦੋ ਹਨਾ, ਬਹੁਤ ਵਧੀਆ ਕੰਮ ਕਰਿਆ ਦਾ ਬਾਪੂ ਜੀ ਨੇ।
ਨਾਸਾ ਪਤਾ ਡੀਸੀ ਮੈਡਮ।
ਤੇ ਤਾਂ ਕਰਕੇ ਡੈਡੀ ਉਹਨਾਂ ਨਾਲ ਪਿਆਰ ਬਹੁਤ ਹੈ ਜੀ ਇਹਨਾਂ ਦਾ ਮਾਲਾ ਵਾਲਿਆਂ ਨਾਲ।
ਆਮ ਝਾੜੂ ਵਾਲਾ।
ਫਿਰ ਆਪਣੇ ਨਾਲ ਵੀ ਪੈ ਗਿਆ।
ਤੇ ਹਾਂ ਬਿਲਕੁਲ, ਤੇ ਇੱਕ ਇਹਨਾਂ ਤੇ ਇੱਕ ਇਹਨਾਂ ਦੀ ਪਾਰਟੀ ਵੀ ਫਿਰ ਇੱਕ ਆ ਜੀ, ਆ ਆਮ ਆਦਮੀ ਪਾਰਟੀ ਨਾਲ ਇਹ ਵੀ ਜੁੜੇ ਹੋਏ ਆ, ਉਹ ਵੀ ਜੁੜੇ ਹੋਏ ਆ, ਤਾਂ ਕਰਕੇ ਬਹੁਤ ਪਿਆਰ ਹੈ ਇਹਨਾਂ।
ਆ ਬੰਦਾ ਪਤਾ। ਹਾਂ ਇਹ ਮੈਂ ਕਲਸੀ ਦਾ ਵਾ।
ਹਾਂਜੀ।
ਇਹ ਕਲਸੀ ਪੰਪ ਦੇ ਘਰ ਘਰ ਗੱਲ ਲੈਂਦਾ ਟੀਵੀ ਚ ਆਉਂਦਾ ਨੈਟ ਕਲਸੀ ਸਾਹਿਬ ਮੈਂ ਪਤਾ ਪੁੱਤ ਬੋਲ ਰਿਹਾ
ਹਾਂਜੀ।
ਹੂੰ ਹੂੰ
ਭਗਵੰਤ ਮਾਨ ਮੁੱਖ ਮੰਤਰੀ। ਮੁੱਖ ਆਪਣਾ ਨੇ ਆਪਣਾ ਕਿਆ ਦੇਣਾ ਸੁਭਾਅ ਸਾਹਿਬ ਆਪਣਾ ਕਿਆ ਦੇਣਾ ਰੈਸਾ ਆਪਣਾ ਡਾਕਟਰ ਚੰਨੀ ਐਮਐਲਏ ਸਾਹਿਬ।
ਹੂੰ ਚਮਕੌਰ ਸਾਹਿਬ ਦਾ।
ਚੌਂਕਾ ਸਾਹਿਬ ਦਾ। ਇਹ ਕੰਗ ਸਾਹਿਬ ਕਿਲੋ ਕੰਗ ਦਾ ਬੋਰਡ ਲੱਗਦਾ ਕੇਸੀਆ ਬੋਰਡ ਲੱਗਦਾ।
ਹਾਂ ਕੰਗ ਜਿਹੜਾ ਐਮਪੀ ਹੈ ਹਾਂ।
ਐਮਪੀ ਹਾਂ ਮੈਂ ਨਾਲ ਰਿਹਾ ਉਹਦੇ। ਫੋਟੋ ਪਤਾ?
ਅੱਛਾ।
ਪਹਿਲਾਂ ਪਤਾ ਮੈਂ ਤਰਾਈ ਫੋਟੋ। ਬਾਬਾ ਜੀ ਸੰਤ ਬਾਬਾ ਅਵਤਾਰ ਸੀ ਹਰਿਆਣਾ ਦਾ ਉਹਦਾ ਬਾਪ ਡੀਐਸਪੀ ਦਾ ਵੈਸੇ ਮਤਲਬ ਰਿਹਾ ਤਾਂ ਬਾਬਾ ਡੀਐਸਪੀ।
ਹਾਂ ਹਾਂ
ਆਰਟੀਪੀ ਸਾਹਿਬ ਗੁਰਦੁਆਰਾ ਪਤਾ ਰੱਬ ਦਾ।
ਹਾਂਜੀ ਹਾਂਜੀ।
ਬਾਬਾ ਜੀ ਪਤਾ ਜਾਂ ਸਾਡੀਆਂ ਮਜੀਠੇ ਬੱਸਾਂ ਗਈਆਂ ਡਰ ਚੱਲੀਆਂ ਮੈंने ਫੋਟੋ ਖਿੱਚੀਆਂ ਸਾਡੇ ਚੌਂਕਾ ਸਾਹਿਬ। ਫੋਟੋ ਇੰਨੀਆਂ ਬੱਸਾਂ ਇੱਕ ਮਾਝੀ ਸਿੰਘ ਤਾਂ ਹਾਂ ਪਿੰਡ ਮਹਿਕਮੇ ਨੌਕਰੀ ਕਰ ਕਹਿੰਦਾ ਨਹੀਂ ਪੜਦਾ ਗੁਰਦੁਆਰੇ ਚ।
ਹੂੰ ਹੂੰ
ਮੈਂ ਬਾਬੇ ਅਵਤਾਰ ਸਿੰਘ ਕਿੱਥੇ ਆ?
ਹੂੰ
ਸਾਰੀ ਫੋਟੋ ਡੱਟ। ਮੈਂ ਬਾਬੇ ਜੀ ਬਾਬੇ ਜੀ ਪਹਿਲੇ ਖੁੱਸਾ ਪਾਸਨਾ ਪਾਇਆ ਮੈਂ ਬਾਬੇ ਖੁੱਸਾ ਸਾਹਿਬ ਮੈਂ ਬਾਬਾ ਜੀ ਪੈਰੀ ਹੱਥ ਖੁੱਸਾ ਖੋਲ ਕੇ ਜਾਣਾ ਬਾਹਰ ਲਵਾਈ ਦਾ ਖੁੱਸਾ। ਪੈਰੀ ਹੱਥ ਲਾਏ ਬਾਬਾ ਜੀ ਫੇਰ ਕਿਹਾ ਵੀ ਲੰਗਰ ਛਕ ਕੇ ਜਿਹੜਾ ਛਿੰਦਰ ਲੰਬੜਾ ਝੱਲੇ ਪਿੰਡ ਬਾਕੀ ਜੇ- ਜਿਹੜਾ ਆਪਣਾ ਦੇਵ ਸਿੰਘ ਗੱਗੋਂ ਪ੍ਰਧਾਨ ਹਰੀਆਂ ਭਾਈ ਨਾਲ ਰਿਹਾ। ਬ- ਅਸੀਂ ਮਜੀਠਾ ਗਏ ਸੀ। ਬੱਸਾਂ ਸਾਡੀਆਂ ਗੱਡੀਆਂ ਤੇ ਪਤਾ?
ਹੂੰ
ਗੇੜਾ ਕੀਤਾ ਮੈਂ ਬੜਾ ਸਰਪੰਚ ਇਹ ਮੈਂ ਪ੍ਰਧਾਨ।
ਮੈਂ ਵੀ ਝੂਠ ਬੋਲੂ, ਸੱਚ ਬੋਲੂ।
ਹੂੰ।
ਹੂੰ।
ਬਾਪੂ ਜੀ ਨੇ ਬਾਪ ਜਦੋਂ ਬਾਪੂ ਜੀ ਨੂੰ ਹੁਣ ਪਤਾ ਭਾਈ ਜੈਸਮੀਨ ਕੋਲ ਇਹਨਾਂ ਨੂੰ ਹੁਣ ਪਤਾ ਲੱਗਿਆ ਵੀ ਜੈਸਮੀਨ ਕੋਲ ਗੁੜੀਆ ਹੋਈ ਆ।
ਬਾਬਾ ਜੀ ਕਹਿੰਦੇ ਇੰਨੇ ਬੱਸਾਂ ਵੀ ਇੱਥੇ।
ਤੇ ਬਾਪੂ ਜੀ ਸਪੈਸ਼ਲ ਆਏ ਕਹਿੰਦੇ ਵੀ ਗੁੜੀਆ ਨੂੰ ਮਿਲ ਕੇ ਜਾਣਾ।
ਵਿੱਕੀ
ਤੇ
ਹਾਂ ਧੀਆਂ ਹੈਂ।
ਚਾਚੇ ਕੋਲ ਵੀ ਗੁੜੀਆ ਹੋਈ ਆ। ਵਿੱਕੀ ਕੋਲ।
ਚਲੋ ਵਿੱਕੀ ਚਾਚਾ ਕਿਹੜਾ
ਹਾਂ ਵਿੱਕੀ ਚਾਚੇ ਕੋਲ ਉਹਨੂੰ ਵੀ ਮਿਲਿਆ ਆਇਓ ਜਾ ਕੇ।
ਮਿਲੂਗਾ ਪੈਸੇ ਤਾਂ ਸ਼ਗਨ।
ਹਾਂ ਮਿਲ ਘਰ ਆ ਗਿਆ ਉਹ ਘਰ ਆ ਗਏ।
ਮੇਰੇ ਪਤਾ ਮੈਨੂੰ ਬਾਹਰ ਤੇ ਆਇਆ ਫੋਨ ਕਨੇਡਾ ਤੇ, ਮੇਰਾ ਪੁੱਤ ਐਮ ਟੈਕ ਕਰੀ ਵੀ ਜਹਿਰ ਦਾ ਬੰਦਾ, ਮੈਂ ਜਹਿਰ ਕਿ ਬਾਪੂ ਮੇਰਾ ਮਾਸਟਰ ਦਾ ਸਵਾਸੀ ਕਾਸੀ ਵਾਸ ਕੋ BSc BEd double MA ਲੈਕਚਰਰ ਵਾਸ ਕੋ।
ਹੂੰ ਹੂੰ ਅੱਛਾ ਅੱਛਾ। ਹੂੰ। ਹੂੰ।
ਮੈਂ ਪਤਾ ਜ਼ਹਿਰ ਦਾ ਬੰਦਾ, ਮੈਨੂੰ ਪਤਾ ਪੁੱਤ ਰਾਜੂ ਕਨੇਡਾ ਜਾਣਾ ਮੈਂ ਪੁੱਤ ਮੇਰੀ ਕਹਿੰਦਾ ਮੈਂ ਜ਼ਹਿਰ ਦਾ ਬੰਦਾ, ਮਾਸਟਰ ਕਿਹਨੇ ਬਣਾਤਾ ਇਹ ਪਟਿਆਲਾ ਯੂਨੀਵਰਸਿਟੀ ਬੀਐਡ ਕਰੀ ਲੈਕਚਰਰ ਸੇਠੀ ਪਤਾ ਖਵਾਸਪੁਰ ਸੇਠੀ ਜੀ ਪੜ੍ਹ ਗਿਆ, ਸੇਠੀ ਪਤਾ ਕੌਣ ਆ?
ਹੂੰ। ਹਾਂ।
ਐਸਾ ਖਵਾਸਪੁਰ ਕੋਠੀ ਆ ਸੇਠੀ ਦੀ। ਮੈਡਮ ਪਤਾ ਬਾਹਰ ਹੋ ਗਿਆ, ਮੈਂ ਵੀ ਬਾਹਰ ਹੋ ਗਿਆ ਲੈ ਬਈ, ਮੈਂ ਠੋਕਰ ਰੱਖਿਆ ਤਿਰੰਗਾ ਝੰਡਾ ਰਹਾ।
ਅੱਛਾ ਦੁਬਈ ਗਏ ਵੇ ਤੇ ਬਾਪੂ ਜੀ ਪਹਿਲਾਂ ਤੁਸੀਂ?
ਹਾਂ, ਜਿਹੜਾ ਬਰਨਾਲਾ ਸਾਹਿਬ ਮੁੱਖ ਮੰਤਰੀ ਪੰਜਾਬ ਦਾ ਲੱਕੜਾਂ ਮਿਸਤਰੀ ਦਾ ਦੌਲਤਾਂ ਝਾੜਿਆ ਪਿੰਡ,
ਅੱਛਾ ਜੀ। ਉੱਥੇ ਉੱਥੇ ਫੇਰ ਨਹੀਂ ਦੁਬਈ ਫਿਰ ਕਾਹਦਾ ਕੰਮ ਕਰਦੇ ਤੇ ਜੀ?
ਮੈਂ ਹੀ ਰਾਜ ਮਿਸਤਰੀ ਦਾ ਜੱਟੀ ਏਅਰਪੋਰਟ ਦੇ ਵਿੱਚ ਡੇਢ ਦੇ ਬਿੱਲਾ ਬਣਾਇਆ, ਡੇਢ ਦੇ ਬਿੱਲਾ।
ਅੱਛਾ ਰਾਜ ਮਿਸਤਰੀ ਦਾ ਹੀ ਕੰਮ ਕਰਿਆ ਉੱਥੇ। ਅੱਛਾ ਜੀ। ਠੀਕ ਆ ਜੀ।
ਮੈਂ ਚੀਫ ਹਰਬੰਸ ਚੀਫ ਆਪਣਾ ਚੀਫ ਦਾ ਉੱਥੇ ਦਾ ਮਿਸਰੀ ਦਾ ਸੌ ਰੁਪਏ ਦਾ ਤਿਰੰਗਾ ਝੰਡਾ ਕਰਤਾ ਦੁਬਈ ਚ। ਪੁੱਛੋ ਦੌਲਤਾਂ ਝਾਣੇ ਪਿੰਡ ਦਾ ਮਿਸਤਰੀ ਕਾਸਾ ਤੇਰੀ ਇੱਜ਼ਤ ਬਹੁਤ ਦੌਲਤਾਂ ਝਾਣੇ ਪਿੰਡ ਦਾ ਲੋਕ ਵਿੱਚ
ਹੂੰ।
ਹੂੰ
ਬਰਾੜ ਸਾਹਿਬ ਲੱਕੜ ਦਾ ਮਿਸਤਰੀ ਦਾ ਗੰਜਾ ਕੋਠੀ ਦੀ ਬਾਹਰ ਕੁੜੀਆਂ ਪਤਾ ਬਾਹਰ ਉਹ ਪਤਾ ਠੇਕੇ ਕੋਠੀਆਂ ਬਣਾ ਦਿੰਦਾ ਲੈ ਕੇ ਕਾਸਾ। ਮੈਂ ਨਰਸਰੀ ਰੋਪ ਦਾ ਮੰਤਰੀ ਲੁਧਿਆਣਾ ਚਿੱਟੀ ਪੱਗ ਫੇਵਰੀ ਦੇ ਮਾਮਾ ਖੇਡ ਪਿੰਡ ਜਗਸੀ ਮਾਸਟਰ ਪੜ੍ਹਾਇਆ ਸਾਨੂੰ।
ਹੂੰ।
ਇਹ ਪਤਾ ਦੋ ਚਾਰ ਨਾਨਾ ਕਾਮਰੇਡ ਪੜ੍ਹਾਇਆ। ਇਹ ਗਬਾ ਮਾਸਟਰ ਮੈਡਮ ਬਣ ਚੱਲਿਆ ਹਰਬੰਸ ਗਿੱਲ ਯਾ ਡਾਕਟਰ ਲਾਲੀ ਲੈਚਰ ਕਾਲਜ ਦੇਸ਼ ਦੁਬਾਰਾ ਛੱਡ
ਕਿੰਨਾ ਕਿੰਨਾ ਪੜ੍ਹੇ ਵੀ ਬਾਪੂ ਜੀ ਤੁਸੀਂ?
ਮੈਂ ਅਨਪੜ੍ਹ ਹਾਂ,
ਅੱਛਾ ਜੀ।
ਅਨਪੜ੍ਹ ਚੌਥੀ ਬਾਅਦ ਸਰਟੀਫਿਕੇਟ ਆ ਚੱਲਿਆ ਸਕੂਲ ਪੜ੍ਹਿਆ।
ਫੇਰ ਵੀ ਕਿੰਨੀ ਨੌਲੇਜ ਹੈ।
ਹਾਂ।
ਹਾਂ।
ਬਹੁਤ ਨੌਲੇਜ ਹੈ ਫੇਰ ਵੀ।
ਨੋ ਨੌਲੇਜ ਵਿਦਆਊਟ ਕਾਲਜ
ਹੂੰ ਨੋ ਨੌਲੇਜ ਵਿਦਆਊਟ ਕਾਲਜ।
ਪਤਾ ਬੁੱਧੀ ਜ਼ਿਆਦਾ ਖੜਾ ਜਮ ਗੇਟ ਫਿਟ ਕਰਿਆ ਉਹਦੇ ਕੋਠੀ ਬਣਾਈ ਬੁੱਧੀ ਜ਼ਿਆਦਾ ਖੜਾ ਤਿਰੰਗਾ ਝੰਡਾ ਪਤਾ
ਹੂੰ।
ਦੀਦੀ ਉਹਨੀ ਠੀਕ ਆ ਸਾਰੇ?
ਹੈ।
ਦੀਦੀ ਉਹਨੀ ਠੀਕ ਆ?
ਠੀਕ ਆ ਪੁੱਤ, ਮੈਂ ਕਨੇਡਾ ਚੱਲ ਜਾਣਾ ਧੀ ਮੇਰੀ।
ਇਹ ਕਹਿੰਦਾ ਕਨੇਡਾ ਗਈ ਵੀ ਤੀ।
ਹਾਂ ਜੈਸੇ ਦੱਸਿਆ ਬੀਐਡ ਕਰੀ ਪਟਿਆਲਾ ਯੂਨੀਵਰਸਿਟੀ ਸਾਬਕਾ ਡਾਕਟਰ ਮਾਧੋ ਕੋਈ ਕਾਲਜ ਲੈਕਚਰ ਨਾ ਤਾਂ ਲੱਗ ਮੇਰੇ ਕਾਲਜ ਪੜ੍ਹ ਕੇ ਬੱਚੇ ਮੇਰੇ ਐਮਏ ਤੇ ਘੱਟ ਨਹੀਂ।
ਚਲੋ ਵਧੀਆ। ਹੂੰ।
ਪੁੱਤ ਤੂੰ ਵੀ ਪੜ੍ਹੀ ਵੀ
ਦੇਖ ਲਓ ਕਿੰਨੀ ਵਧੀਆ ਗੱਲ ਹੈ।
ਕਿੰਨੇ ਕਿੰਨੇ ਬੱਚੇ ਆ?
ਮੈਂ ਚਾਰ ਕੁੜੀਆਂ ਇੱਕ ਮੁੰਡਾ।
ਮੇਰੇ ਕੋਲ ਤੇ ਹਾਂ।
ਹਰਪ੍ਰੀਤ ਬੀਐਸ ਪਲੱਸ ਟੂ ਪੜ੍ਹੀ ਫਸਟ ਡਿਵੀਜ਼ਨ ਲੋਡਰ ਪਿੰਡ ਦਾ
ਚਾਰੇ ਕੁੜੀਆਂ ਤੇ ਮੁੰਡੇ ਪੜ੍ਹੇ ਲਿਖੇ ਐਨ ਪੂਰੇ ਨੇ ਬਾਪੂ ਨੇ ਪੂਰੇ ਟੌਪਰ ਬਣਾਏ ਆ ਉਹ।
ਹੂੰ।
ਪਤਾ ਬਾਈ ਨੰਬਰ ਰਾਣੀ ਮੈਡਮ ਸਰਦਾਰ ਸਿੰਘ ਬਾਈ ਨੰਬਰ ਵਾਲੇ ਉੱਥੇ ਲੋਟ ਪਰ ਸਿੱਖਿਆ। ਬਾਈ ਨੰਬਰ ਰਾਣੀ ਜਿਤਾ ਕੇ ਭੇਜੀ ਨਾ ਆਪਾਂ ਮੈਡਮ ਆਜ਼ਾਦ ਉਮੀਦਵਾਰ।
ਹੂੰ।
ਹੂੰ।
ਸਰਦਾਰ ਸਿੰਘ ਪਤਾ ਬਾਬੂ ਹਰਬੰਸ, ਬਾਬੂ ਹਰਬੰਸ ਬਾਈ ਨੰਬਰ ਵਾਲੇ ਰਾਜੂ ਤਾਣਾ ਬਲਜਿੰਦਰ ਰਾਣਾ ਮਿਸਤਰੀ ਮੈਂ ਬਲਜਿੰਦਰ ਰਾਣਾ ਜਾ ਕੇ ਪਤਾ ਸੇਵਾ ਦਿੱਤੇ ਉਹਦਾ ਜਾ ਕੇ ਸੰਤ ਕਲਾਸੀ ਬਾਬਾ ਜੀ ਇਹ ਬਾਪ ਜੀ ਨੇ ਸੇਵੇ ਹੈ ਨਹੀਂ ਚੱਲੇ ਮਿੰਟ ਚਾਨੀ ਚੰਨੀ ਮਾਰਦਾ ਕੋਟ ਗੋਦਾ ਪਤਾ ਸੰਤ ਕਲਾਸੀ ਬਾਬਾ ਗੁਰਸੀ ਲਾਉ ਗਿਆ ਪਰ ਮਾਜਰਾ ਘਰ
ਹੂੰ। ਦੇਖ ਲਓ ਨਹੀਂ ਇੱਕ ਗੱਲ ਆ ਇੱਕ ਗੱਲ ਹੈ ਜੀ ਏਦਾਂ ਕਹਿਣਾ ਚਾਹੁੰਦੀ ਜਿੱਥੇ ਜਿੱਥੇ ਬਾਪੂ ਜੀ ਨੇ ਕੰਮ ਕਰਿਆ ਹੈ, ਦੇਖ ਲਓ ਏਦਾਂ ਯਾਦ ਆ ਮੈਂ ਫਲਾਣੀ ਜਗ੍ਹਾ ਕਰਿਆ ਮੈਂ ਢਿਮਕੇ ਜਗ੍ਹਾ ਕਰਿਆ।
ਹਾਂ ਪਰ ਅਮਰ ਸਿੰਘ ਪਿਓਰਾ ਐਮ ਬੀ I ਮੁੰਡਾ ਉਹਦਾ ਐਮ ਬੀ I ਲਾਇਸੈਂਸ ਬਣਦਾ ਮੇਰਾ ਇੱਕ ਨੂਰਪੁਰ ਦਾ ਰੰਧਾਵਾ ਪਿੰਡ ਆ ਨਿੰਦਾ ਬਾਈ ਉਹਦੇ ਕੋਠੇ ਤੋਂ ਬੜਾ ਨੂੰ ਤਕੋਨੀ ਟੱਪੇ ਹੋਇਆ ਮੈਂ ਪਤਾ ਕਨੇਡਾ ਗਿਆ ਮੁੰਡਾ ਨੂਰਪੁਰ ਦਾ ਰੰਧਾਵਾ ਪਿੰਡ ਨਿੰਦਾ ਬਾਈ ਸਮਾਧ ਬਣਾ ਕੇ ਉੱਥੇ ਵੀ ਨੂਰਪੁਰ ਰੰਧਾਵਾ ਪਿੰਡ।
ਹੂੰ ਹੂੰ। ਅੱਛਾ ਹੁਣ ਤੁਸੀਂ ਮੈਨੂੰ ਆਏ ਦੱਸੋ ਅਸੀਂ ਬਾਹਰ ਓਟੀਆਂ ਬਣਾਉਣਾ ਹੈ।
ਹਾਂ ਪੁੱਤ ਮੈਂ ਬਣਾ ਦੂੰ ਪੁੱਤ ਰਾਤ ਰਾਤ
ਇੱਕ ਚਬੱਚਾ ਵੀ ਬਣਾਉਣਾ ਗਾਇਆਂ
ਹੁਣ ਇੱਕ ਦੋ ਕੰਮ ਕਰਾਉਣੇ ਬਾਪੂ ਜੀ
ਰਾਤ ਰਾਤ।
ਗਾਇਆਂ ਨੂੰ
ਕੋਈ ਗੱਲ ਨਹੀਂ ਦੱਸ ਦਿਓ
ਹਨਾ
ਵੀ ਚਬੱਚਾ ਬਣਾਉਣਾ ਗਾਇਆਂ ਵਾਸਤੇ।
ਮਿਹਨਤੀ ਆ।
ਤੇ ਕੱਢਿਓ ਮਾੜਾ ਟਾਈਮ ਜ਼ਰੂਰ।
ਮੈਂ ਕੱਢ ਲੂੰ ਆਪੇ ਮੈਂ ਜਾਂ ਆਪਣਾ ਨਾ ਠੰਡ ਮੈਨੂੰ ਕੰਮ ਬਹੁਤ ਹੁੰਦਾ।
ਆ ਮਾੜੀ ਜਿਹੀ ਠੰਡ ਜੀ ਲੱਗ ਜਬ ਵੀਹ ਵੀਹ ਕੁ ਦਿਨ ਹਾਂ।
ਹਾਂ ਹਾਂ ਮੈਂ ਆਮ ਝਾੜੂ ਆ ਮੇਰੇ ਘਰ ਦੇਖੋ ਝੰਡਾ ਲੱਗਿਆ ਵਾ, ਝਾੜੂ ਵਾਲਾ ਲੱਤਾਂ ਝੜ ਵੀ ਲੈਂਦਾ ਝਾੜ ਵਿੱਚ।
ਹਾਂ ਨਹੀਂ ਤੁਸੀਂ ਕੰਮ ਨਿਬੇੜ ਲਓ ਸਾਨੂੰ ਖੁੱਲਾ ਜਿਹਾ ਟਾਈਮ ਦੇ ਦਿਓ ਹਨਾ ਕੋਈ ਗੱਲ ਨਹੀਂ। ਹੂੰ ਅੱਛਾ। ਹੂੰ ਪਰ ਇਹ ਚ ਕਾਂਗਰਸੀ ਆ ਇਹ ਆ ਝਾੜੂ ਵਾਲੇ ਨਹੀਂ ਹੈਗੇ। ਆ ਆ ਆ ਪਤਾ ਕੌਣ ਆ ਅਕਾਲੀ ਆ ਆ ਕਾਂਗਰਸੀ ਆ।
ਮੈਂ ਪਤਾ ਝਾੜੂ ਵਾਲਾ ਪਤਾ ਮੈਂ ਸਾਰੇ ਕਾਂਗਰਸ ਫੋਟੋ ਲਾਈ ਵੀ ਕੈਪਟਨ ਮੁੱਖ ਮੰਤਰੀ ਹੀ ਪੈਲਸ।
ਨਹੀਂ ਨਹੀਂ।
ਆ ਮੈਂ ਆਪਾਂ ਤਾਂ ਰੌਂਡੀ ਹੋ ਗਈ। ਇਹ ਇਹ ਕਹਿੰਦੇ ਅਸੀਂ ਝਾੜੂ ਵਾਲੇ ਤੇ ਇਹ ਕਾਂਗਰਸੀ ਨਿਕਲੇ।
ਜੋਦੀ ਇਹ ਨਹੀਂ ਵੀ ਬਿਆਸੇ ਪੁੱਤ ਬਿਆਸੇ ਬਿਆਸੇ ਮਾਲਕ
ਆ ਪਾਪਾ ਜੀ ਤਾਂ ਮੋਦੀ ਦੇ ਗੁਣਗਾਨ ਗਾਉਂਦੇ ਆ ਮੋਦੀ ਬਹੁਤ ਚੰਗਾ ਹੈ।
ਹਾਂ।
ਬਿਆਸੇ ਪਤਾ ਆਤੇ ਬਹੁਤ ਦਾਦਾ ਗੱਲ ਹੀ ਗੱਲ
ਚਲੋ ਇਹ ਤਾਂ ਮੌਕੇ ਦਾ ਮੌਕੇ ਦਾ
ਪਤਾ ਕਿਆ ਗੱਲ ਆ ਬਾਪੂ ਜੀ ਦੇਖੋ ਜਿਹੜਾ ਸਭ ਨਾਲ ਉੱਪਰ ਬੰਦਾ ਬੈਠਾ ਬੇਸ਼ੱਕ ਉਹ ਚੰਗਾ ਹੋਵੇ ਪਰ ਜਿਹੜੇ ਥੱਲੇ ਵਾਲੇ ਬੰਦੇ ਆ ਉਹ ਥੋੜੇ ਜਿਹੇ ਹੁੰਦੇ ਆ।
ਨਹੀਂ। ਮਾਸੀ ਦਾ ਭਰਾ ਚਿੱਟੀ ਪੱਗ ਅੰਬਾਲਾ ਸਿੰਡੀਕੇਟ ਇਹ ਝੰਡਾ ਜੱਸਾ ਪੰਜੀ ਗੇਗੋਡੀ ਜਿਸੇ ਬੰਜਤਾ ਨਕਸ਼ਾ ਬਣਾਉਂਦਾ ਗੇਗੋਵਾਲੀ ਕੋਠੀ ਆ ਜੱਸਾ ਪੰਜੀ
ਤੁਹਾਨੂੰ ਕੁਛ ਸਮਝ ਆਉਂਦੀ ਕਿਆ ਕਹਿੰਦੇ ਆ?
ਜੱਸਾ ਪਾ
ਇਹ ਜੱਸਾ ਪੰਜੀ ਹੈ ਨੀ ਜਸਵਿੰਦਰ ਜੱਸਾ ਪਤਾ ਉਹਦੀ ਜੇ ਜੀ ਜੀ ਡਾਕਟਰ ਆ ਸੂਬੇਦਾਰ ਨਹੀਂ ਅੱਛੇ ਉਹਦਾ ਨਕਸ਼ਾ ਬਣਾਉਣ ਦੀ ਉਹ ਆ ਪੰਡਤ ਜੀ ਆ ਗਿਰਕੋ ਵਾਲੀ ਕੋਠੀ
ਹੂੰ।
ਨਕਸ਼ਾ
ਜੇ ਰਾਣਾ ਰਾਣਾ ਸਰਪੰਚ ਦਾ ਮਾਜੀ ਜੱਟਾਂ ਦਾ ਗਿਰਕੋ ਵੈਲੀ ਪਤਾ ਧੋ ਕੇ ਰੱਖਦਾ ਮੈਂ ਉਹਦੀ ਕੋਠੀ ਮੈਂ ਪਤਾ ਕੌਣ ਆ ਮੈਂ ਜਹਾਂ ਪਤਾ ਦੇਖੂਗਾ ਰਾਣਾ ਮਾਜੀ ਜੱਟਾ ਸਰਪੰਚ ਰੋਡਾ ਭਰਾ ਜੱਟ ਭਾਈ।
ਠੀਕ ਆ ਠੀਕ।
ਮੇਰੀ ਭੈਣ ਭਿੰਦੀ ਆ ਸ਼ਾਂਤੀ ਭੱਠੇ ਵਾਲਾ ਦੋ ਭੱਠੇ ਆ ਸ਼ਾਂਤੀ ਕੋ ਚੀਮਾ ਸਾਹਿਬ ਐਜੂਕੇਟਰ ਮਿਸ ਪੂਜਾ ਕਰਮਾ ਰੋਪੜਾ ਅਮਰ ਰੂੜੀ ਦੂਦੰਗ ਦਾਸੰਦਰ ਔਰ ਤਾਂ ਉੱਚਾ ਕਰੇ ਮੁਸਲਮਾਨ ਭਾਈਚਾਰਾ।
ਉਹਨਾਂ ਦੇ ਘਰ ਪਾਏ ਆ ਮਨੂਰੀ ਨਾ ਦੇ ਤੁਸੀਂ ਇਹਨਾਂ ਦੇ ਘਰ ਪਾਏ
ਅਮਰ ਰੂੜੀ ਹਾਂ ਰੋਸ਼ਨ ਮੇਰਾ ਕਸਾ ਮੁਸਲਮਾਨ ਭਾਈਚਾਰਾ ਲੂ
ਵਾਹ। ਅਸੀਂ ਕਿੱਥੇ ਬਾਬੇ ਮੂਹਰੇ ਕੁਝ ਵੀ ਨਹੀਂ ਹੈਗੇ ਸੀ ਤਾਂ।
ਚਲੋ ਚੰਗਾ ਜੀ ਚੰਗਾ ਪੁੱਤ।
ਨਾ ਨਾ ਬੈਠੋ ਮਾੜਾ ਜਾ ਬੈਠੋ ਬਾਪੂ ਜੀ।
ਦੁੱਧ ਦਾ ਘੁੱਟ ਪੀ ਕੇ ਜਾਇਓ ਜੀ।
ਦੁੱਧ ਦਾ ਘੁੱਟ ਪੀ ਲਓ।
ਹਾਂ ਮਾਂ ਦਾ ਤਾਂ ਚੁੰਗਿਆ ਵਾ ਮਾਂ ਵਰਗੀ ਬਹੁਤ ਸਿਆਸਤ।
ਦੁੱਧ ਦਾ ਘੁੱਟ ਆਉਂਦਾ ਦੋ ਮਿੰਟ।
ਮੜਾ ਰਮਨ ਦੁੱਧ ਦਾ ਘੁੱਟ ਦੇਈ।
ਰਮਨ ਲਿਆ ਪੁੱਤ।
ਬਣਾਇਆ ਪੁੱਤ
ਤੇ ਬਾਪੂ ਜੀ ਕਈ ਗੀਤ
ਨਹੀਂ ਬਿੱਲਾ ਪਤਾ ਬਿੱਲਾ ਭੋਲਾ ਜੱਟ ਮੋਨਾ ਕਰਾਂ ਸੇ ਰਿਸ਼ਤਾ ਕਰਾਇਆ।
ਹਾਂ
ਭੋਲੇ ਜੱਟ ਬਿੱਲਾ ਕਹਿੰਦੇ ਪਿੰਡ ਭੋਲਾ ਜੱਟ ਪਤਾ।
ਹਾਂ ਭੋਲਾ ਜੱਟ ਬਿੱਲੇ ਦਾ ਹੀ ਬਾਪ ਆ।
ਆ ਫਿਰ ਬਚਿੱਤਰੀ ਕਾਮਰੇਟ ਰਾਜੇ ਮਾਜਰੇ ਰਾਜੇ ਮਾਜਰੇ ਵਿੱਚ
ਇੱਧਰ ਆ ਜਾਣ ਦੇ ਦੇਖੋ ਤੁਹਾਨੂੰ ਦੱਸੀ ਜਾਂਦੇ ਆ।
ਬਚਿੱਤਰ ਸਿੰਘ ਤਾਇਆ ਤਾ।
ਹੀ ਆ ਵਿੱਚ ਕਾਮਰੇਟ ਦਾ ਜਾਂ ਨਸ਼ੇਬਾਜ਼ੀ ਬਣੇ ਨਾ ਪਤਾ ਬੋਲਾ ਰਾਜਾ ਬਾਲਾ ਜੀ ਪਤਾ ਰਾਜੇ ਮਾਜੇ ਪਤਾ ਵਿੱਚ ਹੀ ਆ ਸੱਤ ਕਿੱਲੇ ਜ਼ਮੀਨ ਦੇ ਵਿੱਚ ਹੀ ਕੋਲ ਇਹ ਅਫਸਰ ਆ
ਹਾਂ ਹਾਂਜੀ ਹਾਂਜੀ ਹੂੰ ਹੂੰ ਅੱਛਾ
ਨਾ ਇੱਕ ਗੱਲ ਆ ਸੋਚਣ ਦੀ ਜਮਾ ਨਹੀਂ ਸੋਚਦੇ ਸਭ
ਰਾਜੇ ਮਾਜਰੇ।
ਹੂੰ
ਪਤਾ ਵੀ ਇੱਥੇ ਇੱਥੇ ਤੇ ਮੈਂ ਕਰਿਆ ਵਾ ਇਹ ਕਰਿਆ ਵਾ।
ਬੋਲਾ ਬਾਲਾ ਜੀ ਪਤਾ ਅੰਬਾਲਾ ਦਾ ਸਿੰਡੀਕੇਟ।
ਹੂੰ
ਚਲੋ ਚੁੱਪ ਮੈਂ ਜਾਣ ਦੇਣਾ ਮੇਰੀ ਨਹੀਂ।
ਚਾ ਬਾਪੂ ਜੀ ਹੁਣ ਇੱਕ ਤਾਂ ਗੀਤ ਉਹ ਹੁਣ ਮੈਨੂੰ ਇੱਕ ਗੀਤ ਸੁਣਾ ਦਿਓ। ਮੈਂ ਨਹੀਂ ਮੈਂ ਨਹੀਂ ਧੀ ਹੈਗੀ ਪਹਿਲਾਂ ਮੈਨੂੰ ਇੱਕ ਗੀਤ ਸੁਣਾ ਕੇ ਜਾਓ।
ਕਹਿੰਦਾ ਤੇਰੇ ਭੁੱਲ ਕੇ ਬਾਗ ਵਿੱਚ ਆ ਗਈ ਵੇ ਮੈਂ ਹੱਸਦਾ ਤੇ ਸ਼ਰਮਾ ਗਈ ਵੇ।
ਹੂੰ।
ਪੁੱਤ ਮੈਂ
ਨਾ ਨਾ ਕੋਈ ਨਾ ਕੋਈ
ਹਾਂ ਤੇਰੇ ਭੁੱਲ ਕੇ ਬਾਗ 'ਚ ਆ ਗਈ ਵੇ। ਪਤਾ ਲੱਗਿਆ ਮਰਾੜਾਂ ਵਾਲੇ ਮਾਂ ਨੂੰ ਦਿਲਾਂ ਦੀ ਲੱਗੀ ਜਾਣਦੇ। ਕੰਧ ਟੱਪ ਕੇ ਗੁਲਾਬੀ ਫੁੱਲ ਚੋੜਿਆ ਮੈਂ ਕੰਢਿਆਂ ਦੀ ਬਾਟ ਟੱਕ ਕੇ। ਮੈਂ ਹੱਸ ਰਹੀ ਸ਼ਮਰ ਆ ਗਈ ਇੱਕ ਫੁੱਲ ਤੋੜ ਲੈਣ ਦੇ, ਇੱਕ ਫੁੱਲ ਤੋੜ ਲੈਣ ਦੇ। ਸਾਰਾ ਬਾਗ ਹਵਾਲੇ ਤੇਰੇ ਨੀ ਹੱਸਦੀ ਦੇ ਫੁੱਲ ਮੰਗਿਆ। ਉਹ ਪਤਾ ਦੇਖੋ ਅੱਜ ਕੱਲ੍ਹ ਹਾਂ ਜਿਹੜਾ ਮਾਨ ਸਾਹਿਬ ਪਤਾ ਸ੍ਰੀ ਮਾਨ ਤਲਾਈ ਪਿੰਡ
ਬਹੁਤ ਪੁਰਾਣਾ ਗਾਣਾ ਇਹ।
ਹੂੰ
ਪਤਾ ਉਹ ਵੀ ਤਲਾਈ ਪਿੰਡ ਗਿਆ ਮੈਂ ਉਹਦੇ ਘਰ ਮੰਤਰੀ ਆ ਉਹ ਵੀ ਉਹ ਹਰਿਆਈ ਕੁੜੀ ਸੀ ਠਾਣਾ ਪਿੰਡ ਦੀ।
ਬਹਿ ਜਾ
ਮੈਂ ਗਰੀਬ ਬੰਦਾ ਉਹਦੇ ਘਰ ਬਣਾ ਕੇ ਜਾਲੀ ਤੇ ਪਲਾਸਟਰ ਕਰਿਆ ਠਾਣਾ ਪਿੰਡ ਮਾਸਟਰਾਂ ਮਿਸਤਰੀ ਠਾਣਾ ਪਿੰਡ ਦਾ ਖਾਨਦਾਨੀ। ਚੱਲ ਜੀ ਪਤਾ ਲੱਗਿਆ ਮਰਾੜੇ ਬਾਈ ਮਾਂ ਨੂੰ ਦਿਲਾਂ ਦੀ ਲੱਗੀ ਜਿੰਦ ਜਾਣ ਦੇ। ਕੰਧ ਟੱਪ ਕੇ ਗੁਲਾਬੀ ਫੁੱਲ ਚੋੜਿਆ ਮੈਂ ਕੰਡਿਆਂ ਦੀ ਵਾਟ ਟੱਪ ਕੇ। ਪਤਾ ਫੇਰ ਪਤਾ ਹਾਂ ਮਾਂ ਪਤਾ ਕਹਿੰਦੇ ਹੱਸਦੀ ਦੇ ਫੁੱਲ ਮੰਗਿਆ ਸਾਰਾ ਬਾਗ ਹਵਾਲੇ ਤੇਰੇ ਹਾਜ਼ਰ ਸਾਰਾ ਬਾਗ ਹਵਾਲੇ ਤੇਰੇ ਚਾਹੇ ਪੀਲਾ ਫੁੱਲ ਤੋੜਾ ਚਾਹੇ ਗੁਲਾਬੀ ਤੋੜਾ ਐ ਸਭ ਗੁਲਾਬੀ ਫੁੱਲ ਪੀਲਾ ਪੱਗ ਪਤਾ ਅਜਾ ਪਤਾ ਇਹ ਕੰਗ ਕਿ ਮੇਰੇ ਕੰਗ ਮੰਤਰੀ ਆ ਪੱਗ ਬੰਨ੍ਹਦਾ ਪੱਗਾਂ ਮੇਰੇ ਕੋਲ ਬਥੇਰੀਆਂ।
ਹੂੰ ਹੂੰ
ਕੀ ਕਰਦਾ ਮੁੱਖ ਮੰਤਰੀ ਕਹਤਾ ਪੱਗ ਦਾ ਸਵਾਲ ਨਹੀਂ ਇੱਜ਼ਤ ਦਾ ਸਵਾਲ ਹੈ।
ਹੂੰ।
ਹਾਂ ਸਹੀ ਬਾਤ ਹੈ।
ਚਿੱਟੀ ਪੱਗ ਪਤਾ ਨਰਸੀ ਰਾਓ ਪ੍ਰਧਾਨ ਮੰਤਰੀ ਲੁਧਿਆਣੇ ਚਿੱਟੀ ਪੱਗ। ਮੇਰਾ ਮਾਮਾ ਸੇਵਾ ਸੀ ਖੇੜੀ ਪਿੰਡ ਜਾਖੜੀ ਮਾਸਟਰ ਪੜ੍ਹਾਇਆ ਕਾਮਰੇਡ ਲੋਚਨ ਰਾਣਾ।
ਚਲੋ ਜੀ ਫਿਰ ਹੁਣ ਠੀਕ ਆ, ਤੁਹਾਨੂੰ ਮਿਲਦੇ ਆ ਅਗਲੇ ਵਲੌਗ 'ਚ।
ਪਤਾ ਗੁਰਦਾਸਪੁਰ ਜ਼ਿਲ੍ਹਾ ਬੰਗਾਲ ਮਾਸਟਰ ਲੋਹੀ ਰਿੱਕੀ।
ਸਤਿ ਸ਼੍ਰੀ ਅਕਾਲ ਜੀ।